ਸੰਧੂ ਸਾਹਿਬ, ਹੁਣ ਕੋਈ ਆ ਕੇ ਦਿਖਾਵੇ, ਵੇਖੀ ਕੱਲੇ ਕੱਲੇ ਦਾ ਹਾਲ ਕੀ ਹੁੰਦਾ, ਬੁਰਾ ਹਾਲ ਹੀ ਹੋਊਗਾ ਜਿਹੜਾ ਇੱਥੇ ਆਊਗਾ।
ਜਾਈ ਹੁਣ ਹੁੰਦਾ ਕੀ ਆ, ਚੱਲਦੀ ਵੀਡੀਓ ਦੇ ਵਿੱਚ ਹੀ ਰਿਜ਼ਲਟ ਆਉਣ ਲੱਗ ਜਾਣਗੇ, ਦੇਖੀ ਜਾਈ ਤੂੰ।
ਬਸ ਹੁਣ ਆਪਾਂ ਪੱਕੇ ਕੰਮ ਕਰਤੇ ਆ।
ਇੱਥੇ ਵੀ ਲਾ ਦੇ ਪਵਨ, ਇਹ ਵੀ ਪੱਕਾ ਕੰਮ ਕਰਦੇ ਰੋਜ਼ ਰੋਜ਼ ਦਾ।
ਲੈ ਜੀ ਲੈ, ਇੱਕ ਇੱਥੇ ਵੀ ਕਰਤਾ ਕੰਮ, ਹੁਣ ਆਉਣ ਫਿਰ।
ਜੀ ਪਵਨ।
ਹਾਂਜੀ, ਇਹ ਜਿਹੜਾ ਫਾਰਮੂਲਾ ਆਪਾਂ ਮੱਖੀਆਂ ਭਜਾਉਣ ਵਾਲਾ ਬਣਾਇਆ ਹੈਗਾ ਤੇ ਉਹਦੇ ਲਈ ਤੁਹਾਨੂੰ ਸਪੰਜ ਚਾਹੀਦੀ ਹੈ ਇਸ ਤਰ੍ਹਾਂ ਦੀ, ਤੇ ਉਹਨਾਂ ਨੂੰ ਪੀਸਸ ਦੇ ਵਿੱਚ ਇਸ ਤਰ੍ਹਾਂ ਆਪਾਂ ਕੱਟ ਕਰ ਲੈਣਾ।
ਠੀਕ
ਠੀਕ ਹੈ ਜੀ ਦੋਸਤੋ, ਬਹੁਤ ਹੀ ਵਧੀਆ ਵਰਕ ਕਰਦਾ ਹੈਗਾ ਇਹ ਵਾਲਾ ਫਾਰਮੂਲਾ, ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ, ਉਹ ਕੋਈ ਬਹੁਤੀਆਂ ਮਹਿੰਗੀਆਂ ਵੀ ਨਹੀਂ ਹੈਗੀਆਂ ਤੇ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣਗੀਆਂ।
ਠੀਕ
ਸਭ ਤੋਂ ਪਹਿਲਾਂ ਆਪਾਂ ਕੋਈ ਵੀ ਜਿਹੜਾ ਕਿ ਖਰਾਬ ਪਲਾਸਟਿਕ ਦਾ ਜਾਂ ਕੋਈ ਵੀ ਮਤਲਬ ਕਿ ਬਰਤਨ ਲੈ ਲੈਣਾ ਜਿਹੜਾ ਤੁਹਾਡਾ ਵੇਸਟੇਜ ਹੋਵੇ।
ਠੀਕ।
ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਸ਼ੱਕਰ।
ਥੋੜੀ ਜਿਹੀ ਸ਼ੱਕਰ ਪਾਉਣੀ ਪਊਗੀ ਦੋਸਤੋ।
ਹਾਂਜੀ, ਸ਼ੱਕਰ ਵੀ ਪਾ ਸਕਦੇ ਹੋ ਤੇ ਤੁਸੀਂ ਜਿਹੜੀ ਕਿ ਖੰਡ ਵੀ ਪਾ ਸਕਦੇ ਹੋ।
ਠੀਕ
ਠੀਕ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਗੋਲੀ ਫਰਨੈਲ ਦੀ।
ਠੀਕ ਠੀਕ
ਠੀਕ ਹੈ ਜੀ, ਇਹਨੂੰ ਆਪਾਂ ਬਰੀਕ ਜਿਹੜਾ ਕਿ ਪੀਸ ਲੈਂਦੇ ਹਾਂ, ਯਾਨੀ ਕਿ ਪਾਊਡਰ ਬਣਾ ਲੈਂਦੇ ਹਾਂ। ਹੁਣ ਆਪਾਂ ਇੱਕ ਫਰਨੈਲ ਦੀ ਗੋਲੀ ਪਾਤੀ ਆ।
ਠੀਕ।
ਹਾਂਜੀ, ਤੇ ਇਹਦੇ ਵਿੱਚ ਹੁਣ ਦੋਸਤੋ ਆਪਾਂ ਇੱਕ ਚਮਚ ਪਾਵਾਂਗੇ ਜੀ ਇੱਕ ਤਾਰਾ।
ਜਿਹੜਾ ਦੋਸਤੋ ਤੁਹਾਨੂੰ ਪੈਸਟੀਸਾਈਡ ਸ਼ਾਪ ਤੋਂ ਮਿਲ ਜੂਗਾ ਬਹੁਤ ਹੀ ਆਸਾਨੀ ਨਾਲ।
ਹਾਂਜੀ, ਤੇ ਇਹਨੂੰ ਪਾ ਕੇ ਬਸ ਦੋਸਤੋ ਤੁਹਾਨੂੰ ਇਹ ਤਿੰਨ ਚੀਜ਼ਾਂ ਚਾਹੀਦੀਆਂ, ਤੇ ਇਹਨਾਂ ਦੇ ਵਿੱਚ ਆਪਾਂ ਪਾ ਦਾਂਗੇ ਜੀ ਪਾਣੀ।
ਠੀਕ। ਦੋਸਤੋ, ਇੰਨਾ ਜ਼ਬਰਦਸਤ ਫਾਰਮੂਲਾ, ਤੁਹਾਨੂੰ ਮਤਲਬ ਕਿ ਹਿੱਟ ਵਗੈਰਾ ਜਾਂ ਕੋਈ ਵੀ ਚੀਜ਼ ਲਿਆਉਣ ਦੀ ਲੋੜ ਨਹੀਂ ਪੈਣੀ, ਤੁਹਾਡੇ ਮਤਲਬ ਕਿ ਮੱਖੀਆਂ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਜਾਊਗਾ। ਪਰ ਇਹ ਦੋਸਤੋ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਿਓ।
ਹਾਂਜੀ,
ਜਿੱਥੇ ਵੀ ਤੁਸੀਂ ਲਾਉਣਾ ਮਤਲਬ ਕਿ ਸਪੰਜ ਦੇ ਛੋਟੇ ਛੋਟੇ ਪੀਸ, ਮਤਲਬ ਕਿ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਿਓ।
ਬਿਲਕੁਲ ਜੀ। ਹਾਂਜੀ ਹਾਂਜੀ, ਕਿਉਂਕਿ ਫੇਰ ਨਾ ਕਿਉਂ ਵੀ ਸੰਧੂ ਹੋਰਾਂ ਨੇ ਇਹ ਫਾਰਮੂਲਾ ਦੱਸਿਆ ਸੀ ਤੇ ਆਪਦੀ ਅਸੀਂ ਬੱਚਿਆਂ ਦੀ ਪਹੁੰਚ ਤੇ ਵਿੱਚ ਰੱਖਤਾ ਤੇ ਸਾਡਾ ਹੋ ਗਿਆ ਨੁਕਸਾਨ।
ਠੀਕ ਹੈ।
ਅਸੀਂ ਪਹਿਲਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ।
ਤੇ ਦੋਸਤੋ ਨੇ ਚੰਗੀ ਤਰ੍ਹਾਂ ਤੁਸੀਂ ਮੈਸ਼ ਕਰ ਲੈਣਾ, ਮਿਕਸ ਕਰ ਲੈਣਾ।
ਹਾਂਜੀ, ਜਿਹੜੀ ਕਿ ਇਹ ਸਾਰੀਆਂ ਚੀਜ਼ਾਂ ਵਧੀਆ ਖੁਰ ਜਾਣ ਤੇ ਚੰਗੀ ਤਰ੍ਹਾਂ ਇਹਨਾਂ ਦਾ ਸਾਰਿਆਂ ਦਾ ਰਿਜ਼ਲਟ ਹੈ ਜਿਹੜਾ ਕਿ ਅਸਰ ਹੈ ਜਿਹੜਾ ਇਹਦਾ ਪਾਣੀ ਦੇ ਵਿੱਚ ਹੋ ਜਾਵੇ।
ਠੀਕ ਹੈ ਦੋਸਤੋ, ਇਸ ਤੋਂ ਬਾਅਦ ਲਾਉਣਾ ਕਿਵੇਂ ਉਹ ਵੀ ਤੁਹਾਨੂੰ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹੋ।
ਹਾਂਜੀ, ਤੇ ਤੁਹਾਨੂੰ ਬਹੁਤ ਸਾਰੀਆਂ ਮੱਖੀਆਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਗਭਗ ਖੁਰ ਚੁੱਕੀਆਂ, ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਆਹ ਵਾਲੀ ਸਪੰਜ ਲੈ ਲਾਂਗੇ।
ਠੀਕ ਠੀਕ।
ਠੀਕ ਹੈ ਜੀ, ਤੇ ਤੁਸੀਂ ਆਪਦੇ ਹੱਥਾਂ ਨੂੰ ਜਿਹੜਾ ਕਿ ਗਲਵਸ ਵਗੈਰਾ ਚੜਾ ਕੇ ਵੀ ਤੁਸੀਂ ਆਹ ਵਾਲਾ ਜਿਹੜਾ ਕਿ ਸਾਰਾ ਮਿਸ਼ਰਣ ਤਿਆਰ ਕਰ ਸਕਦੇ ਹੋ। ਮੈਂ ਗਲਵਸ ਨਹੀਂ ਪਾਏਗੇ, ਪਰ ਬਾਅਦ ਦੇ ਵਿੱਚ ਤੁਸੀਂ ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਿਓ।
ਤੇ ਦੋਸਤੋ ਦੋਸਤੋ ਨੇ ਇੱਕ ਸਾਈਡ ਤੁਸੀਂ ਮਤਲਬ ਕਿ ਐਵੇਂ ਐਵੇਂ ਡਬੋ ਡਬੋ ਲੈਣਾ, ਮਤਲਬ ਕਿ ਇਹ ਸਪੰਜ ਜਿਹੜਾ ਇਹਦੇ ਵਿੱਚ ਇਹ ਸੋਖਿਆ ਜਾਊਗਾ।
ਹਾਂਜੀ,
ਦੇਖੋ ਤੁਸੀਂ
ਬਿਲ ਵੀ ਇੱਕ ਸਾਈਡ ਹੈ ਜਿਹੜੀ ਕਿ ਇਸ ਪਾਣੀ ਦੇ ਨਾਲ ਗਿੱਲੀ ਹੋ ਜੇ।
ਗਿੱਲੀ ਹੋ ਜਾਏ ਬਿਲਕੁਲ ਜੀ।
ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਕਿਵੇਂ ਲਗਾਉਣਾ ਉਹ ਤੁਹਾਨੂੰ ਆਜੋ ਦੱਸਦੇ ਹਾਂ।
ਠੀਕ ਆ।
ਤੁਸੀਂ ਇਸ ਨੂੰ ਸਪੰਜ ਨੂੰ ਇਸ ਤਰ੍ਹਾਂ ਇਹਦੇ ਵਿੱਚ ਡਬੋ ਲੈਣਾ ਵੀ ਜਿਹੜਾ ਇਹਦਾ ਸਪੰਜ ਦੇ ਵਿੱਚ ਜਿਹੜਾ ਕਿ ਚੰਗੀ ਤਰ੍ਹਾਂ ਇਹ ਵਾਲੀ ਸਾਰਾ ਆਪਣਾ ਮਿਸ਼ਰਣ ਚਲਿਆ ਜਾਵੇ, ਤੇ ਜਾਂ ਤੁਸੀਂ ਸਿਰਿੰਜ ਦੀ ਹੈਲਪ ਦੇ ਨਾਲ ਵੀ ਇਹਦੇ ਵਿੱਚ ਫਿਲ ਕਰ ਸਕਦੇ ਹੋ।
ਤੇ
ਦੋਸਤੋ, ਇਸੇ ਤਰ੍ਹਾਂ ਹੀ ਆਪਾਂ ਇੱਕ ਪਹਿਲਾਂ ਸਪੰਜ ਲਾਈ ਹੋਈ ਸੀ ਰਸੋਈ ਦੇ ਗੇਟ ਅੱਗੇ, ਕਿਉਂਕਿ ਰਸੋਈ ਚ ਆਉਂਦੀਆਂ ਬਹੁਤ ਸਾਰੀਆਂ ਮੱਖੀਆਂ, ਤੇ ਆਹ ਦੇਖੋ ਤੁਸੀਂ ਕਿੰਨੀਆਂ ਸਾਰੀਆਂ ਮੱਖੀਆਂ ਜਿਹੜੀਆਂ ਮਰ ਗਈਆਂ ਤੇ ਢੇਰਾਂ ਦੇ ਢੇਰ ਲੱਗ ਗਿਆ, ਤੇ ਬਹੁਤ ਹੀ ਮੱਖੀਆਂ ਜ਼ਿਆਦਾ ਪਰੇਸ਼ਾਨ ਕਰਦੀਆਂ ਹੈਗੀਆਂ।
ਤੇ ਇਹ ਜਿਹੜਾ ਸਵੇਰੇ ਲਾਇਆ ਸੀਗਾ ਤੇ ਰਿਜ਼ਲਟ ਬਹੁਤ ਹੀ ਵਧੀਆ ਮਿਲਿਆ, ਇਸੇ ਕਰਕੇ ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ। ਤੇ ਦੋਸਤੋ, ਜਦੋਂ ਵੀ ਤੁਸੀਂ ਇਹ ਲਾਓ ਤੇ ਬੱਚਿਆਂ ਦੀ ਪਹੁੰਚ ਤੋਂ ਉੱਪਰ ਹੀ ਲਾਇਓ ਵੀ ਬੱਚੇ ਤੇ ਹੱਥ ਵਗੈਰਾ ਨਾ ਪਹੁੰਚ ਸਕੇ।
ਆ ਦੇਖੋ ਦੋਸਤੋ, ਮੱਖੀ ਬੈਠੀ ਹੋਈ ਹੈ।
ਆਹ ਦੇਖੋ, ਹਾਂਜੀ
ਇਹਦੇ ਮੱਖੀ ਬੈਠੀ ਬੈਠੀ ਨੇ ਇਹਨੇ ਮਰ ਜਾਣਾ।
ਹਾਂਜੀ
ਜਦੋਂ ਇੱਕ ਵਾਰੀ ਬਹਿ ਗਈ, ਆ ਦੇਖੋ ਤੁਸੀਂ ਤੜਫਣ ਵੀ ਲੱਗ ਗਈ ਆ ਮੱਖੀ। ਤੁਹਾਨੂੰ ਲਾਈਵ ਪ੍ਰੈਕਟੀਕਲ ਦਿਖਾਈ ਦਿਖਾਈ ਜਾਂਦੇ ਆ।
ਹਾਂਜੀ। ਤੇ ਇਸੇ ਤਰ੍ਹਾਂ ਹੀ ਆਪਾਂ ਹੋਰ ਜਗ੍ਹਾ ਤੇ ਜਿਹੜੇ ਕਿ ਜਿੱਥੇ ਆਪਾਂ ਨੂੰ ਲੱਗਦਾ ਵੀ ਮੱਖੀਆਂ ਬਹੁਤ ਜ਼ਿਆਦਾ, ਹੁਣ ਲੌਬੀ ਵਾਲੇ ਗੇਟ ਦੇ ਕੋਲ ਉੱਥੇ ਵੀ ਮੱਖੀਆਂ ਹੁੰਦੀਆਂ ਤੇ ਉੱਥੇ ਆਪਾਂ ਇਹਨੂੰ ਲਾ ਦਿੰਨੇ ਆ।
ਉਸ ਤੋਂ ਐਵੇਂ ਲਾ ਦੇਣੀ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਗਿੱਲਾ ਹੀ ਕਰਨਾ, ਉਸ ਤੋਂ ਬਾਅਦ ਫਿਰ ਚਿਪ ਜੂਗੀ ਇਹ। ਤੇ ਹੁਣ ਜਿਹੜੀਆਂ ਮੱਖੀਆਂ ਇੱਥੇ ਵੀ ਬਹਿਣਗੀਆਂ, ਲੋਬੀ ਦੇ ਗੇਟ ਤੇ ਆਉਣਗੀਆਂ, ਉਹ ਵੀ ਮਤਲਬ ਕਿ ਇੱਥੇ ਹੀ ਡਿੱਗ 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 ਜਾਣਗੀਆਂ।
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਸੋ ਦੋਸਤੋ, ਇੱਕ ਵਾਰੀ ਇਹ ਟ੍ਰਿਕ ਅਪਣਾ ਕੇ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜੋ ਵੀ ਇਸ ਤਰ੍ਹਾਂ ਮੱਖੀਆਂ ਤੋਂ ਪਰੇਸ਼ਾਨ ਆ ਇਹ ਵਾਲਾ ਫਾਰਮੂਲਾ ਜਿਹੜਾ ਕਿ ਅਪਣਾ ਸਕਣ। ਤੇ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।